ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਮਨਿਆਈ।
ਇਹ ਨਿੱਕੇ ਨਿੱਕੇ ਬੱਚੇ ਆਪਣੇ ਕੋਲ ਆਏ ਆ ਤੇ ਇਹ ਆਏ ਆਪਣੇ ਭੋਲੇ ਨੂੰ ਵੇਖਣ, ਤੇ ਮਹਾ ਥੋੜੀ ਜਿਹੀ ਇਹਨਾਂ ਦੀ ਮਦਦ ਕਰਾ, ਇਹਨਾਂ ਤੋਂ ਮਦਦ ਲੈ ਲਈਏ।
ਨਾਵੈ ਦੁਖ ਰੋਏ।
ਇਹ ਆਪਣੇ ਨਾਲ ਲਵਾਉਣ ਲੱਗੇ ਆ ਤੰਬੂ, ਖਿਲਾਰਨ ਦਾ ਪਰਾਲੀ, ਤੇ ਹੁਣ ਤੰਬੂ ਲਾਉਣ ਲਈ ਆਪਾਂ ਫੌਜ ਛੱਡਤੀ ਆ।
ਅੰਤਰ ਮੈਲ ਹੈ।
ਤੁਹਾਡੇ ਸਾਹਮਣੇ ਨਿੱਕਾ ਜਿਹਾ ਸਿੰਘ ਤੰਬੂ ਲਾ ਰਿਹਾ ਵਾ, ਤੇ ਆਪਾਂ ਥੋੜੀ ਜਿਹੀ ਵੀਡੀਓ ਦੀ ਸਪੀਡ ਵਧਾਈ ਆ, ਤੇ ਵੈਸੇ ਵੇਖਣ ਨੂੰ ਵੀਡੀਓ ਸਪੀਡ ਦੇ ਨਾਲ ਵਧੀਆ ਲੱਗਦੀ ਰਹੀ ਆ।
ਨਾਗਰ ਮੈਲਿਆ। ਅਗਨੀ ਕਾ ਵਾਸ।
ਤੇ ਲਓ ਜੀ, ਤੰਬੂ ਤੁਹਾਡੇ ਸਾਹਮਣੇ ਸਿੰਘ ਨੇ ਲਾਤਾ ਵਾ।
ਪ੍ਰਗਾਸ।
ਹਾਲੇ ਸਿੰਘ ਨਵਾਂ ਹੀ ਆ ਤੇ ਤੰਬੂ ਲਾਉਣ ਦੀ ਜਾਚ ਸਿੱਖਦਾ ਪਿਆ ਵਾ।
ਗੁਰ ਬਚਨ ਨ
ਤੇ ਮੈਂ ਕਿਹਾ ਚੱਲ ਤੂੰ ਤੰਬੂ ਲਾ ਤੇ ਮੈਂ ਤੇਰੀ ਵੀਡੀਓ ਬਣਾਉਣਾ ਵਾ।
ਗੁਰ ਸ਼ਬਦ ਹੈ।
ਤੇ ਲਓ ਜੀ, ਤੰਬੂ ਕਰਤਾ ਉਹਨੇ ਓਕੇ।
ਹਰ
ਆਪ ਸੰਗਤਾਂ ਨੂੰ ਦਰਸ਼ਨ ਮੇਲੇ ਕਰਾਉਂਦੇ ਆ ਜੀ।
ਪਦ ਬਲਿਹਾਰੀ ਦਾਸ। ਗੁਰਮੁਖ
ਚਲੋ ਜੀ, ਉਹ ਲੱਗ ਗਿਆ ਤੰਬੂ।
ਨਾਨਕ ਤਾ ਕਾ ਦਾਸ।